ਦੋਸਤੋ, ਰੋਜ਼ਾਨਾ ਦੇ ਜੀਵਨ ਦੇ ਵਿੱਚ ਅਸੀਂ ਦੁਕਾਨ ਤੇ ਜਾਂਦੇ ਹਾਂ, ਅਸੀਂ ਬਾਜ਼ਾਰ ਦੇ ਵਿੱਚ ਜਾਂਦੇ ਹਾਂ, ਅਲੱਗ-ਅਲੱਗ ਰੂਪ ਦੇ ਵਿੱਚ ਅਸੀਂ ਪਲਾਸਟਿਕ ਨੂੰ ਵਰਤੋਂ ਵਿੱਚ ਲਿਆ ਰਹੇ ਹਾਂ। ਕਦੇ ਇਹਨਾਂ ਦੇ ਪੋਲੀਥੀਨ ਦੇ ਵਿੱਚ ਅਸੀਂ ਆਪਣਾ ਸਮਾਨ ਲੈ ਕੇ ਆ ਰਹੇ ਹਾਂ ਅਤੇ ਕਦੇ ਪਲਾਸਟਿਕ ਦੇ ਭਾਂਡਿਆਂ ਦੇ ਵਿੱਚ ਅਸੀਂ ਖਾਣਾ ਪਰੋਸ ਰਹੇ ਹਾਂ। ਦਿਨੋਂ ਦਿਨ ਇਸ ਪਲਾਸਟਿਕ ਨੇ ਧਰਤੀ ਦੇ ਉੱਪਰ ਬਹੁਤ ਬੁਰੀ ਤਰ੍ਹਾਂ ਨਾਲ ਪੋਲਿਊਸ਼ਨ ਖਿਲਾਰ ਰੱਖਿਆ। ਤੁਸੀਂ ਦੇਖਿਆ ਹੋਵੇਗਾ ਕਿ ਸੜਕਾਂ ਦੇ ਕੰਢਿਆਂ ਤੇ, ਸਮੁੰਦਰ ਦੇ ਤੱਟਾਂ ਦੇ ਉੱਪਰ ਕਿੰਨਾ ਸਾਰਾ ਪਲਾਸਟਿਕ ਇਕੱਠਾ ਹੋਇਆ ਪਿਆ। ਪਿਛਲੇ ਦਿਨਾਂ ਦੇ ਵਿੱਚ ਇੱਕ ਫੋਟੋ ਆਈ ਸੀ ਜਿਹਦੇ ਵਿੱਚ ਬਹੁਤ ਸਾਰੀਆਂ ਮੱਛੀਆਂ ਤਲਾਬ ਦੇ ਵਿੱਚੋਂ ਮਰੀਆਂ ਹੋਈਆਂ ਆਈਆਂ ਸੀ ਤੇ ਇਹ ਕਿਹਾ ਜਾ ਰਿਹਾ ਸੀ ਕਿ ਇਹ ਮੱਛੀਆਂ ਦੀ ਜਿਹੜੀ ਵੇਬ ਹੈ ਕਈ ਕਿਲੋਮੀਟਰ ਲੰਬੀ ਹੈ। ਹਜ਼ਾਰਾਂ ਕਰੋੜਾਂ ਜਿਹੜੀਆਂ ਮੱਛੀਆਂ ਸੀਗੀਆਂ ਉਹਦੇ ਵਿੱਚ ਮਰੀਆਂ ਸੀ। ਇਹੋ ਹਾਲ ਇਸ ਧਰਤੀ ਦੇ ਉੱਪਰ ਮਨੁੱਖ ਦੇ ਨਾਲ ਹੋਣ ਵਾਲਾ, ਤੇ ਜੇਕਰ ਅਸੀਂ ਕਹੀਏ ਕਿ ਇਹ ਹੋ ਰਿਹਾ, ਸਾਡੇ ਸਰੀਰ ਦੇ ਵਿੱਚ ਚੱਲ ਰਿਹਾ, ਤਾਂ ਇਹ ਕੋਈ ਅਤਕਥਨੀ ਨਹੀਂ ਹੋਏਗੀ। ਇਹਨਾਂ ਦਿਨਾਂ ਦੇ ਵਿੱਚ ਇੱਕ ਰਿਸਰਚ ਆਈ ਹੈ ਜਿਹਦੇ ਵਿੱਚ ਕਿਹਾ ਗਿਆ ਕਿ 1 ਲੀਟਰ ਪਾਣੀ ਦੀ ਬੋਤਲ ਦੇ ਵਿੱਚ 2.5 ਲੱਖ ਦੇ ਨੇੜੇ ਤੇੜੇ ਨੈਨੋ ਪਲਾਸਟਿਕ ਦੇ ਜਿਹੜੇ ਕਣ ਹੈਗੇ ਆ ਉਹ ਪਾਏ ਗਏ ਆ। ਤੇ ਅੱਜ ਅਸੀਂ ਕਰਾਂਗੇ ਇਸ ਵਿਸ਼ੇ ਨੂੰ ਲੈ ਕੇ ਕੁਝ ਇੱਕ ਗੱਲਾਂ। ਨਵੇਂ ਅਧਿਐਨ ਦੇ ਵਿੱਚ ਸਾਹਮਣੇ ਆਇਆ ਕਿ 1 ਲੀਟਰ ਪਾਣੀ ਦੀ ਬੋਤਲ ਵਿੱਚ ਪਲਾਸਟਿਕ ਦੇ ਔਸਤਨ ਕਰੀਬ 2.40 ਲੱਖ ਨੈਨੋ ਪਲਾਸਟਿਕ, ਜਿਹਨੂੰ ਮਹੀਨ ਟੁਕੜੇ ਕਿਹਾ ਜਾਂਦਾ, ਉਹ ਹੋ ਸਕਦੇ ਹਨ। ਇਹ ਗਿਣਤੀ ਇਸ ਤੋਂ ਪਹਿਲੇ ਪਲਾਸਟਿਕ ਦੇ ਵਡੇਰੇ ਕਣਾਂ ਉੱਤੇ ਧਿਆਨ ਕੇਂਦਰਿਤ ਕਰਨ ਵਾਲੇ ਅੰਦਾਜ਼ਿਆਂ ਨਾਲੋਂ 10 ਤੋਂ 100 ਗੁਣਾ ਜ਼ਿਆਦਾ ਹੈ। 10 ਤੋਂ 100 ਗੁਣਾ ਇਹ ਇੱਕ ਬਹੁਤ ਵੱਡੀ ਫਿਗਰ ਹੈ ਜਿਹੜੀ ਇਸ ਵੇਲੇ ਨਿਕਲ ਕੇ ਸਾਹਮਣੇ ਆਈ। Proceedings of the National Academy of Sciences ਵਿੱਚ ਪ੍ਰਕਾਸ਼ਿਤ ਹੋਇਆ ਇਹ ਅਧਿਐਨ ਕੋਲੰਬੀਆ ਯੂਨੀਵਰਸਿਟੀ ਦੇ ਸਾਇੰਸਦਾਨਾਂ ਦੀ ਅਗਵਾਈ ਵਾਲੀ ਟੀਮ ਨੇ ਕੀਤਾ। ਉਹਨਾਂ ਨੇ ਬੋਤਲਬੰਦ ਪਾਣੀ ਦੇ ਤਿੰਨ ਮਸ਼ਹੂਰ ਅਮਰੀਕੀ ਬ੍ਰਾਂਡਾਂ ਦਾ ਪਾਣੀ ਟੈਸਟ ਕੀਤਾ ਅਤੇ ਪਾਇਆ ਕਿ ਹਰ 1 ਲੀਟਰ ਪਾਣੀ ਵਿੱਚ 1.10 ਤੋਂ 3.70 ਲੱਖ ਤੱਕ ਪਲਾਸਟਿਕ ਕਣ ਮੌਜੂਦ ਹਨ, ਜਿਨ੍ਹਾਂ ਵਿੱਚੋਂ 90% ਨੈਨੋ ਪਲਾਸਟਿਕ ਅਤੇ ਬਾਕੀ ਮਾਈਕਰੋ ਪਲਾਸਟਿਕ ਸੀ। ਨੈਨੋ ਪਲਾਸਟਿਕ ਦਾ ਜ਼ਿਕਰ ਛੋਟੇ ਅਤੇ ਪਛਾਣੇ ਨਾ ਜਾ ਸਕਣ ਵਾਲੇ ਕਣਾਂ ਤੋਂ ਕੀਤਾ ਜਾਂਦਾ, ਜਿਹੜੇ 1 ਮਾਈਕਰੋਮੀਟਰ ਤੋਂ ਵੀ ਛੋਟੇ ਹੁੰਦੇ ਆ। ਮਾਈਕਰੋ ਪਲਾਸਟਿਕ ਦਾ ਆਕਾਰ 1 ਮਾਈਕਰੋਮੀਟਰ, ਭਾਵ 1 ਮੀਟਰ ਦਾ 10 ਲੱਖਵਾਂ ਹਿੱਸਾ ਤੋਂ 5 ਮਾਈਕਰੋਮੀਟਰ ਤੱਕ ਹੁੰਦਾ ਹੈ। ਵਿਗਿਆਨਾਂ ਵੱਲੋਂ ਨੈਨੋ ਪਲਾਸਟਿਕ ਨੂੰ ਮਾਈਕਰੋ ਪਲਾਸਟਿਕ ਨਾਲੋਂ ਜ਼ਿਆਦਾ ਖਤਰਨਾਕ ਮੰਨਿਆ ਜਾਂਦਾ, ਕਿਉਂਕਿ ਇਹਨਾਂ ਦੀ ਗਿਣਤੀ ਉੱਤੇ ਜ਼ਿਆਦਾ ਹੁੰਦੀ ਹੈ ਅਤੇ ਇਹ ਫੇਫੜਿਆਂ, ਦਿਲ, ਦਿਮਾਗ ਅਤੇ ਲਹੂ ਦੀ ਧਾਰਾ ਤੱਕ ਵਿੱਚ ਦਾਖਲ ਹੋ ਸਕਦੇ ਹਨ। ਇਹ ਹਾਜ਼ਮੇ ਸੰਬੰਧੀ ਵਿਗਾੜ, ਸੈੱਲਾਂ ਵਿੱਚ ਅਸੰਤੁਲਨ, ਅੰਤੜੀਆਂ ਵਿੱਚ ਸੋਜਸ਼, ਇਹਨਾਂ ਸਾਰੇ ਚੀਜ਼ਾਂ ਦਾ ਜਿਹੜਾ ਖਤਰਾ ਹੈਗਾ ਉਹ ਬਣਦੇ ਆ।
ਇਹ ਅਧਿਐਨ ਖਪਤਕਾਰਾਂ ਲਈ ਬਹੁਤ ਅਹਿਮੀਅਤ ਵਾਲਾ, ਕਿਉਂਕਿ ਸੰਯੁਕਤ ਰਾਸ਼ਟਰ ਦੀ ਰਿਪੋਰਟ ਮੁਤਾਬਕ ਭਾਰਤ ਵਿੱਚ 3 ਸਾਲਾਂ, ਭਾਵ 2018 ਤੋਂ 2021 ਦੇ ਅਰਸੇ ਦੌਰਾਨ ਮਿਨਰਲ ਵਾਟਰ ਦੇ ਖੇਤਰ ਵਿੱਚ ਦੱਖਣੀ ਕੋਰੀਆ ਤੋਂ ਬਾਅਦ ਦੂਜੇ ਨੰਬਰ ਤੇ ਸਭ ਤੋਂ ਤੇਜ਼ ਵਿਕਾਸ ਦਰਜ ਕੀਤਾ ਗਿਆ ਹੈ। 2021 ਦੌਰਾਨ ਭਾਰਤ ਦਾ ਸੰਸਾਰ ਭਰ ਵਿੱਚ ਬੋਤਲਬੰਦ ਪਾਣੀ ਦੀ ਖਪਤ ਦੇ ਮਾਮਲੇ ਵਿੱਚ 14ਵਾਂ ਸਥਾਨ ਸੀ, ਲੇਕਿਨ ਪਿਛਲੇ ਸਾਲਾਂ ਦੇ ਵਿੱਚ ਇਹ ਜਿਹੜਾ ਸਥਾਨ ਹੈਗਾ ਉਹ ਉੱਪਰ ਗਿਆ ਤੇ ਅਸੀਂ ਲਗਾਤਾਰ ਇਹਦੀ ਜਿਹੜੀ ਵਰਤੋਂ ਹੈਗੀ ਆ ਉਹਦੇ ਵਿੱਚ ਹੋਰ ਅੱਗੇ ਵਧੇ ਹਾਂ। ਇੱਕ ਪਾਸੇ ਜਿੱਥੇ ਭਾਰਤ ਵਿੱਚ ਵਿਕਣ ਵਾਲੇ ਬੋਤਲਬੰਦ ਪਾਣੀ ਦੀ ਗੁਣਵੱਤਾ ਉੱਤੇ ਹੀ ਸਵਾਲੀਆ ਨਿਸ਼ਾਨ ਲੱਗਦੇ ਹਨ, ਉੱਥੇ ਬੋਤਲ ਬਣਾਉਣ ਵਾਲੀ ਲਈ ਵਰਤੀ ਜਾਣ ਵਾਲੀ ਪਲਾਸਟਿਕ, ਜਿਹੜੀ ਆਮ ਕਰਕੇ ਪੋਲੀਥੀਨ ਟੈਰੀਫਥੈਲੇਟ ਹੁੰਦੀ ਹੈ, ਵੀ ਹੁਣ ਜਾਂਚ ਦੇ ਘੇਰੇ ਦੇ ਵਿੱਚ ਆ ਗਈ ਆ। ਇਹ ਗੱਲ ਯਕੀਨੀ ਬਣਾਉਣ ਲਈ ਮਜ਼ਬੂਤ ਨੇਮਬੰਦੀ ਢਾਂਚੇ ਦੀ ਲੋੜ ਹੈ ਕਿ ਬੋਤਲਬੰਦ ਪਾਣੀ ਸੰਬੰਧੀ ਸਨਅਤ ਵੱਲੋਂ ਸੁਰੱਖਿਆ ਦੇ ਸਿਖਰਲੇ ਮਿਆਰਾਂ ਦਾ ਪਾਲਣ ਕੀਤਾ ਜਾਵੇ। ਬੋਤਲ ਗੱਤੇ ਦੇ ਡੱਬਿਆਂ, ਅਲਮੀਨੀਅਮ ਦੇ ਕੇਨਾਂ ਅਜਿਹੇ ਵਰਗੇ ਬਦਲਾਂ ਦੇ ਇਸਤੇਮਾਲ ਨੂੰ ਵੀ ਹੱਲਾਸ਼ੇਰੀ ਦਿੱਤੇ ਜਾਣ ਦੀ ਲੋੜ ਹੈਗੀ ਆ। ਪਲਾਸਟਿਕ ਕਾਰਨ ਫੈਲਣ ਵਾਲਾ ਪ੍ਰਦੂਸ਼ਣ ਆਪਣੇ ਆਪ ਵਿੱਚ ਇੱਕ ਵੱਡੀ ਸਮੱਸਿਆ। ਕੰਟੇਨਰਾਂ ਦੀ ਰੀਸਾਈਕਲਿੰਗ ਸਮਰੱਥਾ ਉੱਤੇ ਜ਼ੋਰ ਦਿੱਤਾ ਜਾਣਾ ਚਾਹੀਦਾ। ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਇਸ ਮਾਮਲੇ ਵਿੱਚ ਸਿਰਫ ਇਨਸਾਨਾਂ ਦੀ ਹੀ ਨਹੀਂ, ਸਗੋਂ ਪੂਰੀ ਧਰਤੀ ਤੇ ਹੋਰ ਜੀਵਾਂ ਦੀ ਸਿਹਤ ਵੀ ਦਾਅ ਦੇ ਉੱਪਰ ਲੱਗੀ ਹੋਈ ਆ। ਦੋਸਤੋ, ਨੈਨੋ ਪਲਾਸਟਿਕ ਦਾ ਮਾਮਲਾ, ਪਲਾਸਟਿਕ ਦਾ ਮਾਮਲਾ ਸਿਰਫ ਇੰਨਾ ਕੁ ਹੀ ਨਹੀਂ ਹੈ। ਬਹੁਤ ਤਰ੍ਹਾਂ ਦੇ ਹੋਰ ਪ੍ਰਦੂਸ਼ਣ ਜਿਹੜੇ ਕਿ ਲਗਾਤਾਰ ਅਸੀਂ ਸਾਡੀ ਧਰਤੀ ਦੇ ਉੱਪਰ ਕਿਸੇ ਨਾ ਕਿਸੇ ਤਰੀਕੇ ਨਾਲ ਵੱਧ ਰਹੇ ਆ ਤੇ ਉਹ ਸਾਡੇ ਜੀਵਨ ਦੇ ਲਈ ਵੱਡਾ ਖਤਰਾ ਹੋ ਸਕਦਾ। ਪਿਛਲੇ ਦਿਨਾਂ ਦੇ ਵਿੱਚ ਇੱਕ ਰਿਪੋਰਟ ਛਪੀ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਪਿਛਲੇ 100 ਸਾਲ ਦੇ ਵਿੱਚ ਇੰਨਾ ਪੋਲੂਸ਼ਨ ਅਸੀਂ ਇਕੱਠਾ ਕੀਤਾ ਕਿ ਪਿਛਲੇ 2000 ਸਾਲਾਂ ਦੇ ਵਿੱਚ ਓਨਾ ਪੋਲੂਸ਼ਨ ਨਹੀਂ ਹੋਇਆ। ਇਹ ਓਵਰਆਲ ਇਸ ਧਰਤੀ ਦੇ ਉੱਪਰ ਜੀਵਨ ਦੇ ਲਈ ਖਤਰਾ ਹੋ ਸਕਦਾ ਤੇ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ, ਲੱਗ ਕੇ ਨਜਿੱਠਣਾ ਚਾਹੀਦਾ। ਅਸੀਂ ਆਪਣੇ ਪੱਧਰ ਤੇ ਜੋ ਕੁਝ ਕਰ ਸਕਦੇ ਹਾਂ, ਸਾਨੂੰ ਉਸ ਦੇ ਉੱਪਰ ਕਰਨਾ ਚਾਹੀਦਾ ਤੇ ਵੱਡੇ ਪੱਧਰ ਦਾ ਜਿਹੜਾ ਮਾਮਲਾ ਹੈਗਾ, ਉਹਦੇ ਉੱਪਰ ਸਰਕਾਰ ਦੇ ਪੱਧਰ ਦੇ ਉੱਪਰ ਸਾਨੂੰ ਮੰਗ ਕਰਨੀ ਚਾਹੀਦੀ ਆ, ਇਸ ਨੂੰ ਲੈ ਕੇ ਲਾਮਬੰਦੀ ਹੋਣੀ ਚਾਹੀਦੀ ਆ ਤਾਂ ਕਿ ਧਰਤੀ ਦੇ ਉੱਪਰ ਜੀਵਨ ਜਿਹੜਾ ਹੈਗਾ ਉਹ ਬਚਾਇਆ ਜਾ ਸਕੇ। ਦੋਸਤੋ, ਅਜਿਹਾ ਕੁਝ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ ਅਤੇ ਤੁਹਾਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਫਿਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਨੂੰ ਲੈ ਕੇ। ਵੇਖਦੇ ਰਹੋ RATIONAL TALK।
अगर आपको हमारी वीडियो अच्छी लगी तो वीडियो को